you uh -huh. I'm yeah. going yeah. আকেডিকে <laughs> मड़ा पिछे करियो फोटो खिचण ਕਿ ਕਰਾਂ ਤੁਸੀਂ ਸਾ ਬੋਲਣ ਮੈਂ ਫਿਰ ਉਹਨੇ ਕਿਚੂ ਇੱਕ ਮਿੰਟ ਖਲੋ ਕਰੋ ਕਰੂੰਗਾ ਇੱਕ ਮਿੰਟ thank mm -hmm. you ਬਿਲਾਮ ਪਾਓ ਬਿਲਾਮ ਪਾਓ ਜਰਾ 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 ਬਿਲਾਮ ਪਾਓ ਸਿੱਖ ਪੰਥ ਦੇ ਬਾਨੀ ਧੰਤਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਧਰਤੀ ਦੇ ਵਿੱਚ ਆ ਕੇ 1469 ਜਦੋਂ ਪ੍ਰਕਾਸ਼ ਧਾਰਿਆ ਤੇ ਸਤਿਗੁਰ ਜੀ ਨੇ ਸਿੱਖ ਪੰਥ ਨੂੰ ਮੁੱਢਲੇ ਸਿਧਾਂਤ ਬਖਸ਼ਿਸ਼ ਕੀਤੇ ਜਿਨ੍ਹਾਂ ਵਿੱਚ ਸਭ ਤੋਂ ਨਵੇਕਲਾ ਤੇ ਉਸ ਵੇਲੇ ਹਲੋਪ ਹੋ ਚੁੱਕਾ ਇੱਕ ਓਹੰਕਾਰ ਦਾ ਸਿਧਾਂਤ ਸੀ ਕਿਉਂਕਿ ਵਰਨਵਾਦ ਜਾਤ ਪਾਤ ਵਿੱਚ ਲੋਕ ਵੰਡੇ ਹੋਏ ਸੀ ਧਰਮ ਦੀਆਂ ਵੱਖ-ਵੱਖ ਦੁਕਾਨਦਾਰੀਆਂ ਆਪਣੀਆਂ ਸਜਾਈਆਂ ਹੋਈਆਂ ਸੀ ਸਤਿਗੁਰ ਜੀ ਨੇ ਓਹੰਕਾਰ ਸਤਗੁਰ ਜੀ ਨੇ ਸ਼੍ਰੀ ਸੁਲਤਾਨਪੁਰ ਦੀ ਲੋਧੀ ਦੀ ਧਰਤੀ ਤੇ ਇਹ ਪਵਿੱਤਰ ਸੰਧਾਨ ਸਾਨੂੰ ਬਖਸ਼ਿਸ਼ ਕੀਤਾ ਸਤਗੁਰ ਜੀ ਨੇ ਜਿੰਨੇ ਵੀ ਸਾਨੂੰ ਸਾਰੇ ਸਿਧਾਂਤ ਬਖਸ਼ਿਸ਼ ਕੀਤੇ ਗੁਰਮਤ ਬਖਸ਼ਿਸ਼ ਕੀਤੀ ਉਹਦੇ ਤੇ ਸਤਗੁਰ ਜੀ ਆਪ ਵੀ ਚੱਲੇ ਤੇ ਸਿੱਖਾਂ ਨੂੰ ਵੀ ਆਦੇਸ਼ ਕੀਤਾ ਕਿ ਤੁਸੀਂ ਵੀ ਇਹ ਜਿਹੜੀਆਂ ਪੈੜਾਂ ਇਹਨਾਂ ਦੇ ਉੱਤੇ ਚੱਲਣਾ ਸੋ ਸਤਗੁਰ ਜੀ ਨੇ ਗਰੇਸ ਦਾ ਆਸ਼ਰਮ ਧਾਰਨ ਕੀਤਾ ਅੱਜ ਵਿਆਹਪੁਰ ਉਹਨਾਂ ਦਾ ਸਾਰੀ ਸੰਗਤ ਜਿਹੜੀ ਆ ਉਹ ਮਨਾ ਰਹੀ ਆ ਗੁਰੂ ਚਰਨਾਮਨ ਚਰਦਾਸ ਅਸੀਸ ਸਤਿਗੁਰ ਜੀ ਬਖਸ਼ਿਸ਼ ਕਰਿਓ ਇਹ ਤਾਪਦੀਆਂ ਜਿਹੜੀਆਂ ਰੂਹਾਂ ਰੂਹਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਗੁਰਸ਼ਬਦ ਦੀ ਬਖਸ਼ਿਸ਼ ਕਰਕੇ ਤੁਹਾਡਾ ਵਿਆਹ ਪੁਰਬ ਵੀ ਮਨਾਉਣ ਤੇ ਤੁਹਾਡੇ ਚਰਨਾ ਤੋਂ ਆਪਣੀ ਅਸੀਸ ਵੀ ਮੰਗਣ ਬਹੁਤ ਬਹੁਤ ਧੰਨਵਾਦ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਹਾੜਾ ਹੈ ਕਿਉਂਕਿ ਇਹ ਦਿਨ ਸਾਰੀਆਂ ਸੰਗਤਾਂ ਇੱਕ ਸਾਲ ਤੋਂ ਲਗਾਤਾਰ ਇੰਤਜ਼ਾਰ ਕਰ ਰਹੀਆਂ ਹਨ ਅੱਜ ਉਹ ਦਿਨ ਆ ਗਿਆ ਕਿਉਂਕਿ ਅੱਜ ਦਾ ਦਿਨ ਸਾਡੇ ਲਈ ਬਹੁਤ ਵੱਡਾ ਪਾਕਾਂ ਵਾਲਾ ਹੈ ਅੱਜ ਦੇ ਦਿਨ ਜਗਤ ਗੁਰੂ ਪਹਿਲੇ ਪਾਸ਼ਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਜਗਤ ਮਾਤਾ ਮਾਤਾ ਸਲਖਣੀ ਜੀ ਦਾ 537ਵਾਂ ਵਿਆਹ ਪਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੂਚੀਆਂ ਸੰਗਤਾਂ ਦੇ ਵਿਸ਼ੇਸ਼ ਸਹਿਯੋਗ ਨਾਲ ਖਾਸੇ ਜਾਹੋ ਜਲਾਲ ਨਾਲ ਬੜੀ ਸ਼ਰਧਾ ਸਰਕਾਰ ਨਾਲ ਮਨਾ ਰੀਆਂ ਹਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹਪੁਰੇ ਦੀ ਖੁਸ਼ੀ ਵਿੱਚ ਗੁਰਦੁਆਰਾ ਸ਼੍ਰੀ ਕਾਨ ਸਾਹਿਬ ਗੁਰਦੁਆਰਾ ਡੇਰਾ ਸਾਹਿਬ ਗੁਰਦੁਆਰਾ ਸਤ ਕਤਰੀਆਂ ਸਾਹਿਬ ਸਮੇਤ ਸ਼ਹਿਰ ਦੇ ਸਮੁੱਚੇ ਗੁਰਦੁਆਰਾ ਸਭਾਨ ਵਿਖੇ ਸ਼੍ਰੀ ਖਾਨਪਾਲ ਸਾਹਿਬ ਆਰੰਭ ਹੋਏ ਸਨ ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਹਨ ਅੱਜ ਗੁਰਦੁਆਰਾ ਸ਼੍ਰੀ ਡੇਰਾ ਸਾਹਿਬ ਜੋ ਮਾਤਾ ਸਲਖਣੀ ਜੀ ਦਾ ਪੇਕਾ ਘਰ ਹੈ ਮਾਤਾ ਸਲਖਣੀ ਜੀ ਦਾ ਵਿਆਹ ਸਥਾਨ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਹਰਾ ਘਰ ਹੈ ਇਤਿਹਾਸਕ ਗੁਰਦੁਆਰਾ ਹੈ ਗੁਰਦੁਆਰਾ ਡੇਰਾ ਸਾਹਿਬ ਜਿੱਥੋਂ ਇੱਕ ਮਹਾਨ ਨਗਰ ਦੀ ਤਰ੍ਹਾਂ ਹੈ ਇਸ ਬਾਂਦੀ ਅਗਵਾਈ ਵਿੱਚ ਆਰੰਭ ਹੋਇਆ ਹੈ ਸੰਗਤਾਂ ਵਿੱਚ ਇਨਾ ਉਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਭਾਵੇਂ ਜੋ ਕੱਲ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਤੋਂ ਨਗਰ ਕੀਰਤਨ ਅੰਮ੍ਰਿਤ ਵੇਲੇ ਆਰੰਭ ਹੋਇਆ ਸੀ ਉਹ ਅੱਜ 24 ਘੰਟੇ ਦੀ ਯਾਤਰਾ ਪੂਰਦਾ ਕਰਦਾ ਆ ਸਵੇਰੇ 6:30 ਵਜੇ ਗੁਰਦੁਆਰਾ ਸਤਕਰਤਾਲੀਆਂ ਸਾਹਿਬ ਵਿਖੇ ਉਹ ਨਗਰ ਕੀਰਤਨ ਪਹੁੰਚਿਆ ਫਿਰ ਵੀ ਸੰਗਤਾਂ ਦੇ ਇਨਾ ਉਸ਼ਾ ਹੈ ਆਪਣੇ ਗੁਰੂ ਨੂੰ ਸੀਸ ਝੁਕਾਉਣ ਲਈ ਆਪਣੇ ਗੁਰੂ ਸਾਹਿਬ ਦੇ ਗੁਰਪੁਰਬ ਗੁਰੂ ਸਾਹਿਬ ਦੇ ਵਿਆਹ ਪੁਰਬ ਵਿੱਚ ਸ਼ਾਮਲ ਹੋਣ ਲਈ ਸੰਗਤਾਂ ਬਿਨਾਂ ਸੌਣ ਤੋਂ ਆ ਨਹਾ ਧੋ ਕੇ ਆਪਣੇ ਇਸ ਪਵਨ ਪਵਿੱਤਰ ਸਥਾਨ ਤੇ ਪਹੁੰਚ ਕੇ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰੀਆਂ ਮੈਂ ਸਮੁੱਚੀ ਸੰਗਤ ਨੂੰ ਆਪਣੇ ਵੱਲੋਂ ਆਪਣੇ ਸਤਕਾਰਯੋਗ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵਲੋਂ ਸਮੂਹੀਆਂ ਸੰਗਤਾਂ ਨੂੰ ਅੱਜ ਦੇ ਇਸ ਪਾਵਨ ਪਵਿੱਤਰ ਦਿਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਜਗਤ ਮਾਤਾ ਸਲਖਣੀ ਜੀ ਦੇ 537ਵੇਂ ਵਿਆਹ ਪਰ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਜੋ ਜੋ ਸੰਗਤਾਂ ਗੁਰਦੁਆਰਾ ਡੇਰਾ ਸਾਹਿਬ ਗੁਰਦੁਆਰਾ ਸ਼੍ਰੀ ਕਾਂਜ ਸਾਹਿਬ ਗੁਰਦੁਆਰਾ ਸਤਕਰਤਾਰੀਆਂ ਸਾਹਿਬ ਵਿਖੇ ਨਸ਼ਤ ਮਸਤਕ ਹੁਣਵਾਈਆਂ ਉਹਨਾਂ ਨੂੰ ਮੈਂ ਜੀ ਆਖਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ